ਗੱਲ ਕਰਦੇ ਹਾਂ ਫੈਸਟੀਵਲ ਸੀਜ਼ਨ ਨੂੰ ਲੈ ਕੇ, ਜਿਸ ਨੂੰ ਲੈ ਕੇ ਮਾਲੇਰਕੋਟਲਾ ਦੇ ਜ਼ਿਲ੍ਹਾ ਪੁਲਿਸ ਮੁਖੀ, ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ ਜਨਾਬ ਗਗਨ ਅਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਮਾਲੇਰਕੋਟਲਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਸ਼ਰਾਰਤ ਨੂੰ ਅੰਜਾਮ ਨਾ ਦੇ ਸਕੇ। ਔਰ ਉਹਨਾਂ ਕਿਹਾ ਕਿ ਮਲੇਰਕੋਟਲਾ ਵਾਸੀ ਗ੍ਰੀਨ ਦੀਵਾਲੀ ਹੀ ਮਨਾਉਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਉਹਨਾਂ ਕਿਹਾ, ਅਗਰ ਕਿਸੇ ਨੂੰ ਕੋਈ ਵੀ ਪਰੇਸ਼ਾਨੀ ਜਾਂ ਸਮੱਸਿਆ ਆਉਂਦੀ ਹੈ ਤਾਂ ਪੁਲਿਸ ਦੇ ਹੈਲਪਲਾਈਨ ਨੰਬਰ ਤੇ ਜ਼ਰੂਰ ਸੰਪਰਕ ਕਰਨ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਫਲੈਗ ਮਾਰਚ ਆ।
ਅੱਜ ਦਾ ਜਿਹੜਾ ਫਲੈਗ ਮਾਰਚ ਹੈ, ਇਹ ਸਾਨੂੰ ਜਿਹੜਾ ਤਿਉਹਾਰ ਆ ਰਿਹਾ, ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ, ਵਿਸ਼ਵਕਰਮਾ ਡੇ ਆ ਰਿਹਾ ਹੈ, ਉਸ ਕਰਕੇ ਸਾਨੂੰ ਸਟੇਟ ਲੈਵਲ ਤੋਂ ਵੀ ਸਾਨੂੰ ਫੋਰਸ ਮਿਲੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਫਲੈਗ ਮਾਰਚ ਕੀਤੇ ਜਾ ਰਹੇ ਆ, ਤਾਂ ਕਿ ਲੋਕੀ ਆਪਣਾ ਦੀਵਾਲੀ ਨੂੰ ਵਧੀਆ ਤਰੀਕੇ ਨਾਲ ਮਨਾਉਣ ਤੇ ਲੋਕੀ ਆਪਣੇ ਆਪ ਨੂੰ ਸਿਕਿਉਰ ਫੀਲ ਕਰਨ।
ਸਰ, ਕੋਈ ਹਦਾਇਤਾਂ ਵੀ ਜਿਹੜੀਆਂ ਹੈਗੀਆਂ ਜਾਰੀ ਕੀਤੀਆਂ ਗਈਆਂ ਕੋਈ?
ਹਦਾਇਤਾਂ ਇਹੀ ਹੈ ਵੀ ਸਾਰਿਆਂ ਨੂੰ ਸਾਰਿਆਂ ਨੂੰ ਪੁਲਿਸ ਨੂੰ ਅਲਰਟ ਰਹਿਣ ਲਈ ਕਿਹਾ ਹੈ, ਆਪਣੇ ਸਟੇਸ਼ਨ ਤੇ ਹਾਜ਼ਰ ਰਹਿਣਗੇ ਤਾਂ ਕਿ ਲੋਕੀ ਆਪਣੇ ਵਧੀਆ ਤਰੀਕੇ ਨਾਲ ਦੀਵਾਲੀ ਮਨਾਉਣ ਤੇ ਤਾਂ ਕਿ ਕੋਈ ਵੀ ਇੱਦਾਂ ਦਾ ਹਾਦਸਾ ਨਾ ਹੋਵੇ।
ਕੋਈ ਸੁਨੇਹਾ ਦੇਣਾ ਚਾਹੂੰਗਾ ਆਵਾਮ ਨੂੰ, ਸਰ, ਲੋਕਾਂ ਨੂੰ ਇਸ ਤਿਉਹਾਰ ਨੂੰ ਲੈ ਕੇ ਜੀ?
ਲੋਕਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਇਹ ਤਿਉਹਾਰ ਹੈ, ਬੜਾ ਲੋਕੀ ਇਹਦੀ ਵੇਟ ਕਰਦੇ ਆ, ਪੂਰੇ ਹਿੰਦੁਸਤਾਨ 'ਚ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਇਹਦੇ 'ਚ ਬੜਾ ਭਾਈਚਾਰਾ ਹੈ ਤੇ ਆਪਸ 'ਚ ਪਿਆਰ ਨਾਲ ਮਨਾਉਣ, ਤੇ ਜਿਹੜੇ ਵੀ ਹਾਈ ਇੰਟੈਂਸਿਟੀ ਵਾਲੇ ਜਿਹੜੇ ਪਟਾਕੇ ਨੇ, ਉਹ ਬੱਚੇ ਨਾ ਯੂਜ਼ ਕਰਨ, ਤਾਂ ਕਿ ਆਪਾਂ ਗ੍ਰੀਨ ਦੀਵਾਲੀ ਦੀ ਕੋਸ਼ਿਸ਼ ਕਰੀਏ, ਤਾਂ ਕਿ ਵਾਤਾਵਰਨ ਨੂੰ ਵੀ ਸਾਫ਼ ਰਹੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਹੋਇਆ ਹੈ?
ਹੈਲਪਲਾਈਨ ਆਲਰੇਡੀ ਜਿਹੜਾ ਲਾਅ ਐਂਡ ਆਰਡਰ ਦਾ ਚੱਲਦਾ, ਇੱਕ ਇੱਕ ਦੋ ਹੈਲਪਲਾਈਨ ਨੰਬਰ ਹੈ। ਕੋਈ ਵੀ ਕਿਸੇ ਨੂੰ ਐਮਰਜੈਂਸੀ ਆਉਂਦੀ ਹੈ ਤੇ ਉਸ ਤੇ ਇੱਕ ਇੱਕ ਦੋ ਤੇ ਕਾਲ ਕਰ ਸਕਦਾ।
ਸਰ, ਹੁੱਲੜਬਾਜ਼ੀ ਬਚਣ ਦੇ ਲਈ ਕੀ ਕਹੋਗੇ? ਅਹ,
ਤੇ ਹੁੱਲੜਬਾਜ਼ੀ ਕਰਨੀ ਹਮੇਸ਼ਾ ਹੀ, ਜਿਵੇਂ ਸਾਡੀਆਂ ਪੈਟਰੋਲਿੰਗ ਪਾਰਟੀਆਂ ਰਹਿਣਗੀਆਂ ਬਾਹਰ ਦੀਵਾਲੀ ਵੇਲੇ, ਤਾਂ ਕਿ ਕੋਈ ਇੱਦਾਂ ਦੇ ਲੋਕ ਹੁੱਲੜਬਾਜ਼ੀ ਨਾ ਕਰਨ ਤੇ ਵਧੀਆ ਤਰੀਕੇ ਨਾਲ ਆਪਣੇ ਤਿਉਹਾਰ ਮਨਾਉਣ।